ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਹਜ਼ਾਰਾਂ ਕਿਲੋਮੀਟਰ ਤੁਰੀਆਂ, ਸੜਕਾਂ ਦੇ ਉੱਤੇ ਬੱਚਿਆਂ ਨੂੰ ਜਨਮ ਦਿੱਤਾ, ਉਹਨਾਂ ਦੀ ਖਬਰ ਇਹਨਾਂ ਲਈ ਕੋਈ ਖਬਰ ਨਹੀਂ, ਕਿਉਂਕਿ ਮੈਂ ਮਜ਼ਦੂਰ ਹਾਂ, ਮੈਂ ਕਿਸਾਨ ਹਾਂ। ਨਿੱਕੇ ਨਿੱਕੇ ਬੱਚਿਆਂ ਨੇ ਸੜਕਾਂ ਦੇ ਉੱਤੇ ਦਮ ਤੋੜਿਆ, ਹਜ਼ਾਰਾਂ ਕਿਲੋਮੀਟਰ ਤੁਰੇ ਨੇ, ਰੇਲਵੇ ਲਾਈਨਾਂ ਤੇ ਕੱਟੀਆਂ ਲਾਸ਼ਾਂ, ਇਹਨਾਂ ਲਈ ਕੋਈ ਖਬਰ ਨਹੀਂ, ਕਿਉਂਕਿ ਮੈਂ ਮਜ਼ਦੂਰ ਹਾਂ। ਇਹ ਤਾਂ ਕਾਰਪੋਰੇਟਾਂ ਦੀਆਂ ਖਬਰਾਂ ਦਿੰਦੇ ਆ, ਕਹਿੰਦੇ ਨੇ ਕਿ ਅਮਿਤਾਭ ਬੱਚਨ ਨੇ ਉਹ ਕਰਤਾ, ਅਮਿਤਾਭ ਬੱਚਨ ਨੇ ਉਹ ਕਰਤਾ। ਮੈਂ ਪੁੱਛਦਾ, ਕੀ ਕੀਤਾ ਅਮਿਤਾਭ ਬੱਚਨ ਨੇ? ਕਹਿੰਦੇ ਨੇ ਕਿ ਉਹ ਸਦੀ ਦਾ ਮਹਾਨਾਇਕ ਅਮਿਤਾਭ ਬੱਚਨ। ਓਏ, ਉਹ ਸਦੀ ਦਾ ਮਹਾਨਾਇਕ ਉਹ ਅਮਿਤਾਭ ਬੱਚਨ ਨਹੀਂ, ਉਹ ਸਦੀ ਦੇ ਮਹਾਨਾਇਕ ਤਾਂ ਉਹ ਕਰਤਾਰ ਸਿੰਘ ਸਰਾਭਾ, ਉਹ ਗਦਰੀ ਬਾਬੇ, ਉਹ ਭਗਤ ਸਰਾਭੇ ਆ ਸਦੀ ਦੇ ਮਹਾਨਾਇਕ। ਕੀ ਆ, ਕੀ ਆ ਅਮਿਤਾਭ ਬੱਚਨ? ਮੈਂ ਪੁੱਛਦਾ, ਕੀ ਆ ਅਮਿਤਾਭ ਬੱਚਨ?
ਤਕੜੇ ਅੱਗੇ ਮਾੜੇ ਇੱਕ ਦਿਨ ਬੋਲਣਗੇ,
ਤਕੜੇ ਅੱਗੇ ਮਾੜੇ ਇੱਕ ਦਿਨ ਬੋਲਣਗੇ,
ਭਾਂਬੜ ਬਣ ਕੇ ਇਹ ਚੰਗਿਆੜੇ ਬੋਲਣਗੇ,
ਭਾਂਬੜ ਬਣ ਕੇ ਇਹ ਚੰਗਿਆੜੇ ਬੋਲਣਗੇ,
ਤੌਬਾ ਤੌਬਾ ਕਰਨਗੇ ਵਾਸੀ ਅੰਬਰਾਂ ਦੇ,
ਤੌਬਾ ਤੌਬਾ ਕਰਨਗੇ ਵਾਸੀ ਅੰਬਰਾਂ ਦੇ,
ਇਸ ਧਰਤੀ ਦੇ ਜਦੋਂ ਲਤਾੜੇ ਬੋਲਣਗੇ,
ਇਸ ਧਰਤੀ ਤੇ ਜਦੋਂ ਲਤਾੜੇ ਬੋਲਣਗੇ।
Order, order, order. ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ, ਦਿੱਲੀ ਵਿੱਚ ਅੜਤਾਲੀ ਹਜ਼ਾਰ ਝੁੱਗੀਆਂ ਨੂੰ ਹਟਾ ਕੇ ਰੇਲਵੇ ਟਰੈਕ ਸਾਫ਼ ਕੀਤੇ ਜਾਣ। ਦੇਸ਼ ਨੂੰ ਸਮਾਰਟ ਸਿਟੀ ਬਣਾਉਣ ਲਈ ਝੁੱਗੀਆਂ ਦਾ ਦਾਗ ਧੋਣਾ ਬਹੁਤ ਜ਼ਰੂਰੀ ਹੈ। ਕੋਈ ਵੀ ਰਾਜਸੀ ਰੁਕਾਵਟ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕੋਈ ਵੀ ਅਪੀਲ ਦਲੀਲ ਨਹੀਂ ਕਰ ਸਕਦਾ। ਇਹ ਮਾਨਯੋਗ ਅਦਾਲਤ ਦਾ ਅੰਤਿਮ ਫੈਸਲਾ ਹੈ। ਝੁੱਗੀਆਂ ਵਾਲੀ ਜ਼ਮੀਨ ਸੌ ਸਾਲਾਂ ਲਈ ਵਿਦੇਸ਼ੀ ਕੰਪਨੀਆਂ ਨੂੰ ਵੇਚ ਦਿੱਤੀ ਗਈ ਹੈ। ਬੇਰੋਜ਼ਗਾਰ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਅਦਾਲਤ ਆਪਣੇ ਫੈਸਲੇ ਤੇ ਅਟਲ ਰਹੇਗੀ। Order, order, order.
ਹਾਹਾਕਾਰ ਬਈ ਹਾਹਾਕਾਰ,
ਹਾਹਾਕਾਰ ਬਈ ਹਾਹਾਕਾਰ,
ਮੱਚ ਗਈ ਏ ਹਾਹਾਕਾਰ,
ਮੱਚ ਗਈ ਏ ਹਾਹਾਕਾਰ।
ਝੁੱਗੀਆਂ ਵਾਲੇ ਦੱਸੋ ਕਿੱਧਰ ਜਾਵਣਗੇ,
ਝੁੱਗੀਆਂ ਵਾਲੇ ਦੱਸੋ ਕਿੱਧਰ ਜਾਵਣਗੇ,
ਕਿੱਥੇ ਸਿਰ ਲਕੋਵਣ ਕਿੱਥੋਂ ਖਾਵਣਗੇ,
ਕਿੱਥੇ ਸਿਰ ਲਕੋਵਣ ਕਿੱਥੋਂ
ਖਾਵਣਗੇ।
ਵੇ ਤੇਰਾ ਕੱਖ ਨਾ ਰਵੇ ਜਾਬਰਾ, ਦਿੱਲੀਆਂ ਦੀਆਂ ਅਠਤਾਲੀ ਹਜ਼ਾਰ ਝੁੱਗੀਆਂ ਨੂੰ ਢਾਉਣ ਦਾ ਹੁਕਮ ਸੁਣਾਇਆ ਏ। ਕਦੇ ਤੂੰ ਸਾਡੇ ਝੁੱਗੀਆਂ ਦੇ ਮੋਹਰੇ ਕੰਧਾਂ ਪਾ ਦਿੰਨਾ ਆ। ਵੇ ਅਸੀਂ ਇਸ ਧਰਤੀ ਦੇ ਵਾਸੀ ਨਹੀਂ ਹੈਗੇ ਗਰੀਬ ਲੋਕ। ਵੇ ਜਾਬਰਾ, ਸਾਨੂੰ ਤਾਂ ਮਾਰ ਲਿਆ ਤੇਰੀਆਂ ਸਮਾਰਟ ਸਿਟੀਆਂ ਨੇ, ਸਾਨੂੰ ਤਾਂ ਬਰਬਾਦ ਕਰਤਾ ਤੇਰੇ ਸਵੱਛ ਭਾਰਤ ਨੇ।
ਰੋਵੋ ਨਾ ਮੇਰੇ ਲੋਕੋ, ਰੋਵੋ ਨਾ। ਆਪਾਂ ਲੱਖਾਂ ਲੋਕ ਘਰੋਂ ਬੇਘਰ ਹੋਏ ਆ। ਇਹ ਅਠਤਾਲੀ ਹਜ਼ਾਰ ਝੁੱਗੀਆਂ ਨੂੰ ਢਾਉਣ ਲੱਗੇ ਆ। ਅਸੀਂ ਵੀ ਦੇਖਦੇ ਆ ਕਿ ਸਾਡੀਆਂ ਝੁੱਗੀਆਂ ਕਦੋਂ ਢਾਉਣ ਆਉਂਦਾ ਹੈ। ਇਹ ਅਠਤਾਲੀ ਹਜ਼ਾਰ ਝੁੱਗੀਆਂ ਦੀ ਵੋਟ ਬੈਂਕ ਵੀ ਏ, ਫੇਰ ਦਿਖਾ ਲਾਂਗੇ ਇਹਨਾਂ ਨੂੰ ਅਸੀਂ ਆਪਣੀ ਤਾਕਤ।
ਲਹੂ ਦਾ ਤਿਲਕ ਲਾ ਕੇ ਤਖਤ ਤੇ ਬੈਠੇਗਾ ਜੋ ਹਾਕਮ, ਉਹਨੂੰ ਤਖਤੇ ਚੜਾਏਗਾ। ਲਹੂ ਹੈ ਬੇਗੁਨਾਹ ਦਾ, ਜਲਾ ਕੇ ਬੇਗੁਨਾਹ ਨੂੰ ਤਮਾਸ਼ਾ ਵੇਖਦੇ ਨੇ ਜੋ, ਉਹਨਾਂ ਦੇ ਦਿਲ ਜਲਾਏਗਾ। ਲਹੂ ਹੈ ਬੇਗੁਨਾਹ ਦਾ, ਲਹੂ ਹੈ ਬੇਗੁਨਾਹ ਦਾ, ਲਹੂ ਹੈ ਬੇਗੁਨਾਹ ਦਾ।
ਤੁਸੀਂ ਵੇਖ ਰਹੇ ਹੋ ਧਮਾਕਾ ਟੀਵੀ ਤੇ ਮੈਂ ਹਾਂ ਰੰਜਨਾ ਫੱਫੇ ਕੁੱਟਣੀ। ਭਾਰਤ ਬਣ ਗਿਆ ਹੈ ਦੁਨੀਆ ਦੀ ਸਭ ਤੋਂ ਵੱਡੀ ਤਾਕਤ। ਜੀ ਹਾਂ, ਭਾਰਤ ਬਣ ਗਿਆ ਹੈ ਦੁਨੀਆ ਦੀ ਸਭ ਤੋਂ ਵੱਡੀ ਤਾਕਤ, ਕਿਉਂਕਿ ਭਾਰਤ ਨੇ ਖਰੀਦ ਲਏ ਨੇ ਡਿਜੀਟਲ ਲੜਾਕੂ ਜਹਾਜ਼, ਦੁਨੀਆ ਦੇ ਸਭ ਤੋਂ ਵਧੀਆ ਡਿਜੀਟਲ ਲੜਾਕੂ ਜਹਾਜ਼। ਤੁਸੀਂ ਦੇਖ ਰਹੇ ਹੋ ਕਿ ਭਾਰਤ ਨੇ ਖਰੀਦ ਲਏ ਨੇ ਦੁਨੀਆ ਦੇ ਡਿਜੀਟਲ ਲੜਾਕੂ ਜਹਾਜ਼। ਮੈਂ ਤੁਹਾਨੂੰ ਲਾਈਵ ਦਿਖਾ ਰਹੀ ਹਾਂ, ਤੁਸੀਂ ਦੇਖ ਰਹੇ ਹੋ ਦੁਨੀਆ ਦੇ ਵਿਸ਼ਵ ਦੇ ਸਭ ਤੋਂ ਵਧੀਆ ਜਹਾਜ਼। ਭਾਰਤ ਅੱਜ ਸਭ ਤੋਂ ਵੱਡੀ ਵਿਸ਼ਵ ਦੀ ਵੱਡੀ ਤਾਕਤ ਬਣ ਗਿਆ ਹੈ ਕਿ ਸ਼੍ਰੀ ਮੋਦੀ ਜੀ ਪਹੁੰਚ ਚੁੱਕੇ ਨੇ ਜਹਾਜ਼ਾਂ ਦੇ ਦਰਸ਼ਨ ਕਰਨ ਨੂੰ। ਤੁਸੀਂ ਲਾਈਵ ਦੇਖ ਰਹੇ ਹੋ, ਸ਼੍ਰੀ ਮੋਦੀ ਜੀ ਪਹੁੰਚ ਚੁੱਕੇ ਨੇ, ਜਹਾਜ਼ਾਂ ਦੇ ਦਰਸ਼ਨ ਕਰਨਗੇ ਤੇ ਹੁਣ ਸ਼੍ਰੀ ਮੋਦੀ ਜੀ ਜਹਾਜ਼ਾਂ ਦੀ ਆਰਤੀ ਕਰਨਗੇ।
ਓਮ ਜੈ ਜਗਦੀਸ਼ ਹਰੇ, स्वामी जय जगदीश हरे। भक्त जनों के संकट, भक्त जनों के संकट पल में दूर करे। स्वामी जय ਜਗਦੀਸ਼ ਹਰੇ।
ਤੁਸੀਂ ਦੇਖ ਰਹੇ ਹੋ ਕਿ ਸ਼੍ਰੀ ਮੋਦੀ ਜੀ ਜਹਾਜ਼ਾਂ ਦੀ ਆਰਤੀ ਕਰ ਚੁੱਕੇ ਨੇ। ਅੱਜ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਬਣ ਚੁੱਕੇ ਚੁੱਕੇ ਹਾਂ। ਹੁਣ ਸਾਨੂੰ ਕਿਸੇ ਐਰੇ ਗੈਰੇ ਨੱਥੂ ਖੈਰੇ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਭਾਰਤ ਨੇ ਖਰੀਦ ਲਏ ਨੇ ਦੁਨੀਆ ਦੇ ਸਭ ਤੋਂ ਵਧੀਆ ਡਿਜੀਟਲ ਲੜਾਕੂ ਜਹਾਜ਼, ਤੇ ਹੁਣ ਸ਼੍ਰੀ ਮੋਦੀ ਜੀ ਲੜਾਕੂ ਜਹਾਜ਼ਾਂ ਦੀ ਨਜ਼ਰ ਉਤਾਰਨਗੇ ਨਿੰਬੂ ਮਿਰਚਾਂ ਦੇ ਨਾਲ। ਸ਼੍ਰੀ ਮੋਦੀ ਜੀ ਦੁਨੀਆ ਦੇ ਸਭ ਤੋਂ ਵਧੀਆ ਜਹਾਜ਼ਾਂ ਦੀ ਨਜ਼ਰ ਉਤਾਰ ਰਹੇ ਨੇ ਨਿੰਬੂ ਮਿਰਚਾਂ ਦੇ ਨਾਲ। ਤੁਸੀਂ ਦੇਖ ਰਹੇ ਹੋ ਧਮਾਕਾ ਟੀਵੀ ਤੇ ਮੈਂ ਹਾਂ ਰੰਜਨਾ ਫੱਫੇ ਕੁੱਟਣੀ। ਪਲ ਪਲ ਦੀ ਜਾਣਕਾਰੀ ਮੈਂ ਤੁਹਾਡੇ ਤੱਕ ਪਹੁੰਚਾਉਂਦੀ ਰਹਾਂਗੀ। ਤੁਸੀਂ ਦੇਖਦੇ ਰਹੋ ਧਮਾਕਾ ਟੀਵੀ, ਹੱਸਦੇ ਰਹੋ, ਬਸਦੇ ਰਹੋ ਤੇ ਗਊ ਮੂਤਰ ਪੀਂਦੇ ਰਹੋ।
ਦੇਖੋ ਸੱਚ ਛੁਪਾਉਂਦੇ ਨੇ,
ਦੇਖੋ ਸੱਚ ਛੁਪਾਉਂਦੇ ਨੇ,
ਲੋਕਾਂ ਨੂੰ ਭਰਮਾਉਂਦੇ ਨੇ,
ਲੋਕਾਂ ਨੂੰ ਭਰਮਾਉਂਦੇ ਨੇ।
ਭੁੱਖੇ ਪਿਆਸੇ ਲੋਕੀ ਮਰਦੇ, ਹਾਕਮ ਪਹਿਲਾਂ ਪਾਉਂਦੇ ਨੇ ਬਈ, ਹਾਕਮ ਪਹਿਲਾਂ ਪਾਉਂਦੇ ਨੇ, ਹਾਕਮ ਪਹਿਲਾਂ ਪਾਉਂਦੇ ਨੇ ਬਈ, ਹਾਕਮ ਪਹਿਲਾਂ ਪਾਉਂਦੇ ਨੇ।
ਓ ਚਾਚਾ ਸਿਆ, ਆ ਲੈ ਬਈ, ਕੇਂਦਰ ਸਰਕਾਰ ਨੇ ਆ ਨਵੇਂ ਖੇਤੀ ਆਰਡੀਨੈਂਸ ਧੱਕੇ ਨਾਲ ਪਾਸ ਕਰ ਦਿੱਤੇ ਆ।
ਹਾਂ ਪੁੱਤ। ਅੱਛਾ।
ਆਪ ਹੀ ਵੋਟਾਂ ਪਵਾ ਕੇ।
ਅੱਛਾ।
ਹਾਂ।
ਨਹੀਂ, ਮੈਨੂੰ ਤਾਂ ਪਤਾ ਲੱਗਾ, ਕੀ ਗੱਲ ਹੋਈ?
ਬਈ ਚਾਚਾ ਸਿਆ, ਜਿਹਦੇ ਤਹਿਤ ਆਲੂ, ਪਿਆਜ਼, ਆ ਖਾਣ ਵਾਲੇ ਤੇਲ ਅਤੇ ਹੋਰ ਜ਼ਰੂਰੀ ਵਸਤੂਆਂ ਦੇ ਉੱਤੇ ਆ ਸੂਬਾ ਸਰਕਾਰਾਂ ਦਾ ਕੋਈ ਕੰਟਰੋਲ ਨਹੀਂ ਰਹਿ ਜਾਣਾ।
ਹਾਂ। ਅੱਛਾ।
ਹਾਂ।
ਉਹ ਸੂਬੇ ਸਰਕਾਰਾਂ ਦਾ ਹੱਕ ਬਣਦਾ ਸੀ ਕਿ ਲੋਕਾਂ ਨਾਲ ਰਲੇ, ਉਹ ਤਾਂ ਜਾ ਕੇ ਅੰਦਰੋਂ ਅੰਦਰ ਹੀ ਉਹਨਾਂ ਨਾਲ ਕੰਧੇ ਰਲੀ ਜਾਂਦੇ ਆ।
ਤੇ ਨਾਲੇ ਚਾਚਾ ਸਿਆ, ਸਾਡਾ ਆਲੂ ਲਊਗੇ ਦੋ ਦੋ ਰੁਪਏ ਕਿਲੋ।
ਅੱਛਾ।
ਆਪ ਦੇ ਸਟੋਰਾਂ 'ਚ ਰੱਖ ਕੇ ਸਾਨੂੰ ਪੰਜਾਹ ਪੰਜਾਹ ਰੁਪਏ ਕਿਲੋ ਸਾਰੀਆਂ ਚੀਜ਼ਾਂ ਵੇਚਣੀਆਂ।
ਅੱਛਾ।
ਹਾਂ।
ਫੇਰ ਅਸੀਂ ਇਹਨਾਂ ਦੀਆਂ ਮਿਹਨਤਾਂ ਕਰਾਂਗੇ, ਹੈ ਦੰਦ ਘਸਾਵਾਂਗੇ ਹੈ ਇਹਨਾਂ ਦੇ ਅੱਗੇ।
ਬਈ ਸਰਕਾਰਾਂ ਤਾਂ ਇਹੀ ਚਾਹੁੰਦੀਆਂ ਆ। ਨਾਲੇ ਬਿਜਲੀ ਦੇ ਉੱਤੇ ਵੀ ਸੂਬਾ ਸਰਕਾਰਾਂ ਦਾ ਕੋਈ ਕੰਟਰੋਲ ਨਹੀਂ, ਕੋਈ ਸਬਸਿਡੀ ਨਹੀਂ ਮਿਲਣੀ। ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲ ਜਿਹੜੀਆਂ ਦਵਾਈਆਂ, ਖਾਦਾਂ, ਉਹਨਾਂ ਦੇ ਉੱਤੇ ਸਾਨੂੰ ਕੋਈ ਸਬਸਿਡੀ ਨਹੀਂ ਮਿਲਣੀ।
ਅੱਛਾ। ਹਾਂ।
ਸਾਰਾ ਕੁਝ ਕੇਂਦਰ ਨੇ ਆਪਦੇ ਕੋਲ ਹੀ ਖਿੱਚ ਲਿਆ।
ਅੱਛਾ।
ਹਾਂ।
ਏਦਾਂ ਹੋਊਗਾ? ਫੇਰ ਤਾਂ ਆਪਾਂ ਉਜੜੇ ਜਾ ਉਜੜੇ ਜਾਵਾਂਗੇ।
ਬਿਲਕੁਲ। ਤੇ ਨਾਲੇ ਚਾਚਾ ਸਿਆ, ਅਗਲੇ ਸਾਡੀ ਜ਼ਮੀਨ ਪਟੇ ਤੇ ਲਿਖਾਊਗੇ, ਹੌਲੀ ਹੌਲੀ ਆਪ ਕਰੂਗੇ ਉਹ ਤੋਂ ਖੇਤੀ ਤੇ ਸਾਨੂੰ ਕਰੂਗੇ ਖੇਤਾਂ ਤੋਂ ਬਾਹਰ।
ਲੈ ਕੋਈ ਮੋਦੀ ਜੋਗੀ ਸਾਡੇ ਖੇਤਾਂ ਕੰਨੀ ਝਾਕੇ ਦਾ ਸਹੀ ਹੈ, ਕੱਲੇ ਕੱਲੇ ਦੇ ਟੋਟੇ ਨਾ ਕਰਦੇ ਆ। ਓਏ ਕੱਢ ਕੇ ਲਿਆ ਡਾਂਗ ਬਾਬੇ ਬਖਤੌਰੇ ਵਾਲੀ, ਆ ਖੜਾ ਖੇਤਾਂ ਦਾ ਰਾਖਾ, ਮੈਂ ਵੀ ਦੇਖਦਾ ਕਿਹੜਾ ਸਾਡੇ ਖੇਤਾਂ ਕੰਨੀ ਆਉਂਦਾ। ਉਹ ਕੱਲੇ ਕੱਲੇ ਦੇ ਮੋਛੇ ਨਾ ਪਾ ਦਿਆਂ ਮੋਛੇ।
ਉੱਠ ਕਿਰਤੀਆ ਉੱਠ ਵੇ, ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ, ਪੁੱਟਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ, ਉੱਠਣ ਦਾ ਵੇਲਾ, ਚੜ੍ਹ ਵੈਰੀ ਦੀ ਪੁੱਟ ਵੇ ਪੁੱਟਣ ਦਾ ਵੇਲਾ।
मित्रों और भाई और बहनों, हमें आप किसी से डरने की जरूरत नहीं, क्योंकि हम पूरे विश्व की सुपर शक्ति बन गए हैं। हमने बहुत ही अति आधुनिक लड़ाकू जहाज खरीद लिए हैं। अब किसी से भी डरने की जरूरत नहीं, पाकिस्तान, चाइना, क्योंकि हम शक्तिशाली बन गए हैं, शक्ति से भी महाशक्तिशाली। और मुझे अपने नौजवानों की, पढ़े लिखे जो बेरोजगार हैं, उनकी भी बहुत चिंता रहती है। जो भी एम ए एम एड की, की कर रखे हैं अभी, वो खिलौना बनाने का काम करें, क्योंकि पंजाब में बहुत मेले लगते हैं, वहां मेले में खिलौना बेचे। और जितने भी पीएचडी कर रखे हैं वो पकौड़े तलने का काम करें। ये पकौड़ा चौक है, जितनी मर्जी दुकानें लगाओ है। अब जो ये हमारे किरत वाले भाई हैं, इनकी तो मैं इतनी कदर करता हूं कि जूता बनाने वालों के मैंने पांव तक साफ किए हैं।
ਗੱਪ ਸੁਣੋ ਬਈ ਗੱਪ ਸੁਣੋ,
ਗੱਪ ਸੁਣੋ ਬਈ ਗੱਪ ਸੁਣੋ,
ਚੌਂਕੀਦਾਰ ਦੀ ਗੱਪ ਸੁਣੋ।
ਚੌਕੀਦਾਰ ਦੀ ਗੱਪ ਸੁਣੋ।
ਗੱਪੀ ਹੈ ਬਈ ਗੱਪੀ ਹੈ,
ਗੱਪੀ ਹੈ ਬਈ ਗੱਪੀ ਹੈ,
ਦੇਸ਼ ਦਾ ਹਾਕਮ ਗੱਪੀ ਹੈ।
ਦੇਸ਼ ਦਾ ਹਾਕਮ ਗੱਪੀ ਹੈ।
ਲਓ ਬਈ, ਕਹਿੰਦਾ ਬਈ ਅਸੀਂ ਬਹੁਤ ਵਧੀਆ ਜਹਾਜ਼ ਖਰੀਦ ਲਿਆ। ਉਹਨਾਂ ਨੂੰ ਕਹਿੰਦਾ ਸੁਪਰ ਪਾਵਰ ਬਣ ਗਏ ਹੈ ਉਹ ਜਹਾਜ਼ਾਂ ਕਰਕੇ। ਜੇ ਕੱਲ ਨੂੰ ਉਹ ਤੋਂ ਵੀ ਵਧੀਆ ਜਹਾਜ਼ ਉਹੀ ਕੰਪਨੀ ਹੋਰ ਬਣਾ ਲਵੇ, ਫੇਰ ਆ ਸੁਪਰ ਪਾਵਰ ਕਿੱਥੇ ਜਾਊ?
ਉਹ ਚਾਚਾ ਸਿਆ, ਲੋਕ ਬੜੇ ਸਿਆਣੇ ਹੋ ਗਏ ਆ ਵੀ ਇਹਨਾਂ ਨੂੰ ਪਤਾ ਆ ਵੀ ਹਾਕਮ ਸਾਡੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਚਾਲਾਂ ਚੱਲ ਰਹੇ ਨੇ, ਵੀ ਨਾਲੇ ਹਾਕਮ ਠੀਕ ਹੀ ਕਹਿ ਰਹੇ ਆ ਵੀ ਦੇਸ਼ ਬਦਲ ਰਿਹਾ, ਕਿਉਂਕਿ ਅਗਲੇ ਸਾਡੇ ਦੇਸ਼ ਦਾ ਸੰਵਿਧਾਨ ਜਿਉਂ ਬਦਲ ਰਹੇ ਆ। ਖੇਤੀ ਦਾ ਵਿਸ਼ਾ ਸੰਵਿਧਾਨ ਦੀ ਧਾਰਾ ਇਹ ਸ਼ਡਿਊਲ ਸੱਤ ਦੇ ਮੁਤਾਲਕ ਇਹ ਆਪਣੇ ਸੂਬੇ ਸਰਕਾਰਾਂ ਦੇ ਅਧੀਨ ਹੋਣਾ ਚਾਹੀਦਾ ਇਹ ਵਿਸ਼ਾ।
ਹਾਂ,
ਤੇ ਫਿਰ ਕੇਂਦਰ ਕੌਣ ਹੁੰਦੀ ਆ ਖੇਤੀ ਨਾਲ ਸੰਬੰਧਿਤ ਫੈਸਲੇ ਆਪਣੇ ਆਪ ਲੈਣ ਵਾਲੀ?
ਹੋਰ ਕੀ ਆ, ਜੇਲ੍ਹ ਤੇ ਬੇਲ ਵਿੱਚੋਂ ਪਹਿਲਾਂ ਬੇਲ ਨੂੰ ਪਹਿਲ ਮਿਲਣੀ ਚਾਹੀਦੀ ਆ। ਉਹ ਸਾਡੇ ਬੁੱਧੀਜੀਵੀ ਲੇਖਕ ਉਹ ਜੇਲ੍ਹਾਂ ਵਿੱਚ ਡੱਕੇ ਹੋਏ ਆ। ਆ ਬਰਲਾ ਰਾਜ ਦੀ ਜ਼ਮਾਨਤ ਦੀ ਅਰਜ਼ੀ ਉਹ ਦੋ ਸਾਲਾਂ 'ਚ ਪੰਜ ਵਾਰੀ ਰੱਦ ਹੋਈ ਆ। ਇਹ ਸਾਡੇ ਲੋਕਾਂ ਨੂੰ, ਸਾਡੇ ਬੁੱਧੀਜੀਵੀਆਂ ਨੂੰ ਜੇਲ੍ਹਾਂ ਵਿੱਚ ਸਾੜਨ ਲਈ ਸੱਟ ਰਹੇ ਆ।
ਹਾਂ ਚਾਚਾ ਸਿਆਂ, ਇਹ ਹਾਕਮ ਸਾਨੂੰ ਬੇਵਕੂਫ ਬਣਾ ਰਹੇ ਨੇ ਤੇ ਜਿਹੜੇ ਲੋਕ ਭੋਲੇ ਆ ਹਾਕਮ ਦੇ ਮਗਰ ਲੱਗ ਕੇ ਥਾਲੀਆਂ ਤੇ ਤਾਲੀਆਂ ਖੜਕਾ ਰਹੇ ਆ।
ਹੋਰ ਉਹ ਕਾਰਪੋਰੇਟ ਘਰਾਣਿਆਂ ਨੂੰ ਖੁੱਲੇ ਗੱਫੇ ਦੇ ਰਿਹਾ ਤੇ ਸਾਡੇ ਲੋਕਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਤਾਂ ਦਿੱਤਾ, ਤੁਸੀਂ ਉਹਦੇ ਵਿੱਚੋਂ ਲੋਨ ਲੈ ਸਕਦੇ ਆ, ਕਰਜ਼ੇ ਲੈ ਸਕਦੇ ਆ। ਉਹ ਸਾਡੇ ਲੋਕ ਤਾਂ ਉਹ ਪਹਿਲਾਂ ਹੀ ਕਰਜ਼ੇ ਨਾਲ ਮਰ ਰਹੇ ਆ, ਕਰਜ਼ੇ ਨਾਲ ਮਰ ਰਹੇ ਆ। ਹੈਂ, ਹੋਰ ਕੀ, ਉਹ ਆਪਣਾ ਦੇਸ਼ ਕੰਗਾਲ ਹੋ ਰਿਹਾ, ਕੰਗਾਲ। ਹੈ, ਇਨੀ ਸਾਰੀਆਂ ਚੀਜ਼ਾਂ ਦਾ ਨਿੱਜੀਕਰਨ ਕਰਤਾ, ਇਹ ਪ੍ਰਾਈਵੇਟ ਚੀਜ਼ਾਂ ਨੂੰ ਵੇਚਤੀਆਂ ਸਾਰੀਆਂ। ਆ ਰੇਲਵੇ ਵੇਚਤੀ, ਹੈ ਹਸਪਤਾਲ ਵੇਚਤੇ, ਇਹ ਜਹਾਜ਼ ਵੇਚਤੇ, ਉਹ ਸਾਰਿਆਂ ਦਾ ਨਿੱਜੀਕਰਨ ਕਰਤਾ, ਨਿੱਜੀਕਰਨ। ਉਹ ਦੇਸ਼ ਕੰਗਾਲ ਹੋ ਰਿਹਾ, ਕੰਗਾਲ।
ए, चुप! जब देखो बोलता रहता है। लगाम दो अपनी जुबान को। अरे क्योंकि हम सुपर पावर बन गए, सुपर। अरे सुपर से भी डुपर पावर।
ਉਹ ਸੁਪਰ ਪਾਵਰ ਤੂੰ ਨਹੀਂ ਹੈ ਹਾਕਮਾ, ਸੁਪਰ ਪਾਵਰ ਨੇ ਇਸ ਧਰਤੀ ਦੇ ਲੋਕ,
ਇਸ ਧਰਤੀ ਦੇ ਕਿਰਤੀ ਲੋਕ
ਸੁਪਰ ਪਾਵਰ ਨੇ ਮਜ਼ਦੂਰ।
ਸੁਪਰ ਪਾਵਰ ਨੇ ਇਸ ਧਰਤੀ ਦੇ ਕਿਸਾਨ।
ਹਾਂ, ਇਸ ਧਰਤੀ ਤੇ ਜੋ ਕੁਝ ਵੀ ਹੈ ਇਹਨਾਂ ਮਜ਼ਦੂਰਾਂ ਕਰਕੇ ਆ, ਇਹ ਕਿਸਾਨਾਂ ਕਰਕੇ ਆ। ਨਾਲੇ ਦੇਸ਼ ਦੀ ਪਾਵਰ ਕਿਰਤੀ ਲੋਕ,
ਕਿਰਤੀ ਲੋਕ, ਕਿਰਤੀ ਲੋਕ,
ਦੇਸ਼ ਦੀ ਪਾਵਰ ਕਿਰਤੀ ਲੋਕ,
ਕਿਰਤੀ ਲੋਕ, ਕਿਰਤੀ ਲੋਕ,
ਦੇਸ਼ ਦੀ ਪਾਵਰ ਕਿਰਤੀ ਲੋਕ।
ਕਿਰਤੀ ਲੋਕ, ਕਿਰਤੀ ਲੋਕ।
ਅਸਾਂ ਜੜ ਨਾ ਜ਼ੁਲਮ ਦੀ ਛੱਡਣੀ, ਅਸਾਂ ਜੜ ਨਾ, ਅਸਾਂ ਜੜ ਨਾ ਜ਼ੁਲਮ ਦੀ ਛੱਡਣੀ, ਸਾਡੀ ਭਾਵੇਂ ਜੜ ਨਾ ਰਹੇ ਲੋਕ ਵੇ। ਅੱਗ ਵਿੱਚ ਜ਼ਿੰਦਗੀ ਨੂੰ ਦੇਣਾ ਝੋਕ ਵੇ, ਅੱਗ ਵਿੱਚ ਜ਼ਿੰਦਗੀ ਨੂੰ ਦੇਣਾ ਝੋਕ ਵੇ। ਜਿਹੜੀ ਖੂਨ ਹੈ ਕਿਰਤ ਦਾ ਪੀਂਦੀ, ਜਿਹੜੀ ਖੂਨ ਹੈ, ਜਿਹੜੀ ਖੂਨ ਹੈ ਕਿਰਤ ਦਾ ਪੀਂਦੀ, ਤੋੜ ਦੇਣੀ ਤਨ ਦੇ ਉੱਤੋਂ ਜੋਕ ਵੇ। ਲੋਕੀ ਅੱਜ ਨਿਕਲ ਪਏ ਹਿੱਕਾਂ ਠੋਕ ਵੇ, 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 ਲੋਕੀ ਅੱਜ ਨਿਕਲ ਪਏ ਹਿੱਕਾਂ ਠੋਕ ਵੇ।
ਇਹ ਸੀ ਨਾਟਕ ਸੁਪਰ ਪਾਵਰ, ਪੇਸ਼ਕਾਰੀ ਮਾਨਵਤਾ ਕਲਾ ਮੰਚ ਨਗਰ। ਜੇ ਚੰਗੀ ਲੱਗ- ਚੰਗਾ ਲੱਗਿਆ ਤਾਂ ਤਾੜੀ ਜ਼ਰੂਰ ਮਾਰ ਦਿਓ। Thank you, ਧੰਨਵਾਦ।
ਕਿਵੇਂ ਸਟੇਜ ਸੈਕਟਰੀ? ਹਾਂ, ਕੁਛ ਨਾਰੇ ਲਵਾਵਾਂਗੇ ਆਪਾਂ ਖੜੇ ਹੋ ਕੇ। ਨਾਰੇ ਤੋਂ ਬਾਅਦ ਆਪਣੇ ਅੱਜ ਦੀ ਸਟੇਜ ਦੀ ਸਮਾਪਤੀ ਹੋਣੀ ਹੈ।
ਲੋਕ ਏਕਤਾ ਜਿੰਦਾਬਾਦ। ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ।
ਭਾਰਤ ਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ।
ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਮੋਦੀ ਦੀ ਬੁੱਚੜ ਹਕੂਮਤ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਆਪਣੀ ਰਾਖੀ ਆਪ ਕਰੋ। ਇਕੱਠੀ ਹੋ ਕੇ ਜਨਤਾ ਸਾਰੀ।
ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਭਾਰਤ ਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਨੂਨੀਆਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਜੀ ਸਾਰਿਆਂ ਦਾ। ਜੇ ਕੋਈ ਝੰਡਾ ਸੁਨੇ ਕਰਨੀ ਹੈ, ਉਹ ਕਰ ਸਕਦੇ ਆ।
ਹਾਂਜੀ, ਬੇਨਤੀ ਹੈ ਜੀ, ਆਪਣੇ ਜਿੰਨੇ ਜ਼ਿਲ੍ਹੇ ਦੇ ਜਾਂ ਸੂਬੇ ਦੇ ਅਹੁਦੇਦਾਰ ਹੈ, ਉਹ ਜ਼ਰੂਰ ਇੱਥੇ ਸਟੇਜ ਕੋਲੇ ਰਹਿਣਾ, ਮਿਲ ਕੇ ਜਾਣ।
ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਆ, ਉਹ ਸਟੇਜ ਤੇ ਹੁਣ ਸਾਰੇ ਜ਼ਿਲ੍ਹੇ ਦੇ ਅਹੁਦੇਦਾਰਾਂ ਨੂੰ ਬੇਨਤੀ ਆ, ਉਹ ਸਟੇਜ ਤੇ ਆ ਜਾਣਾ। ਆਪਾਂ ਮੀਟਿੰਗ ਕਰਨੀ ਆ। ਸਾਰੇ ਹੀ ਜ਼ਿਲ੍ਹੇ ਦੇ ਅਹੁਦੇਦਾਰ, ਜਿਹੜੇ ਜ਼ਿਲ੍ਹਾ ਪ੍ਰਧਾਨ ਆ ਤੇ ਸੈਕਟਰੀ ਆ, ਦੋ ਦੋ ਜਣੇ, ਚਾਹੇ ਜਿਨ੍ਹਾਂ ਨੂੰ ਕਮਾਂਡ ਦੇ ਕੇ ਗਏ ਆ ਜ਼ਿਲ੍ਹੇ ਦੀ, ਉਹ ਦੋ ਦੋ ਜਣੇ ਇੱਥੇ ਸਟੇਜ ਕੋਲੇ ਰਹੋ। ਵਲੰਟੀਅਰਾਂ ਨੂੰ ਬੇਨਤੀ ਆ ਕਿ ਮੈਟ ਇਕੱਠੇ ਕਰਕੇ ਹਾਜ਼ਰੀ ਲਵਾ ਕੇ ਜਾਇਓ।